ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬ ਬੋਰਡ ਪੰਜਾਬੀ ਜਮਾਤ ਬਾਰ੍ਹਵੀਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਕਹਾਣੀਆਂ ਆ, ਉਹਨਾਂ ਦੇ ਵਿੱਚੋਂ ਫਸਟ ਥ੍ਰੀ ਕਹਾਣੀਆਂ ਦੇ ਵਸਤੂਨਿਸ਼ਠ ਪ੍ਰਸ਼ਨ। ਸਭ ਤੋਂ ਪਹਿਲੀ ਕਹਾਣੀ ਆਪਣੇ ਕੋਲ ਹੈਗੀ ਆ ਸਾਂਝ, ਜਿਹੜੀ ਕਿ ਸੁਜਾਨ ਸਿੰਘ ਦੀ ਰਚਨਾ ਆ, ਠੀਕ ਹੈ। ਇਹਦੇ ਹੁਣ ਅਸੀਂ ਵਸਤੂਨਿਸ਼ਠ ਪ੍ਰਸ਼ਨ ਦੇਖਾਂਗੇ। ਓਕੇ, ਵਸਤੂਨਿਸ਼ਠ ਪ੍ਰਸ਼ਨ, ਆਬਜੈਕਟਿਵ ਟਾਈਪ ਕੁਐਸਚਨਸ। ਪ੍ਰਸ਼ਨ ਇੱਕ, ਸਾਂਝ ਕਹਾਣੀ ਦਾ ਲੇਖਕ ਰਚਨਹਾਰ ਕੌਣ ਹੈ? ਉੱਤਰ, ਸੁਜਾਨ ਸਿੰਘ। ਪ੍ਰਸ਼ਨ ਦੋ, ਸੁਜਾਨ ਸਿੰਘ ਦੀ ਲਿਖੀ ਹੋਈ ਕਹਾਣੀ ਕਿਹੜੀ ਹੈ? ਏ ਨੀਲੀ, ਬੀ ਸਾਂਝ, ਸੀ ਆਪਣਾ ਦੇਸ਼ ਜਾਂ ਡੀ ਕਾਰ ਖਿਡੌਣਾ। ਉੱਤਰ ਹੈਗਾ ਇਹਦਾ ਬੀ ਸਾਂਝ। ਪ੍ਰਸ਼ਨ ਤਿੰਨ, ਪ੍ਰੋਫੈਸਰ ਐਮ ਐਲ ਮਲਹੋਤਰਾ, ਨੌਜਵਾਨ ਸਾਈਕਲ ਸਵਾਰ ਮਾਈ, ਕਮੇਟੀ ਦੀ ਚੌਂਕੀ ਦਾ ਬਾਬੂ ਕਿਸ ਕਹਾਣੀ ਦੇ ਪਾਤਰ ਹਨ? ਉੱਤਰ, ਸਾਂਝ। ਪ੍ਰਸ਼ਨ ਚਾਰ, ਸਾਂਝ ਕਹਾਣੀ ਦਾ ਪਾਤਰ ਚੁਣੋ। A professor M L Malhotra comma Mai comma committee ਦੀ ਚੌਂਕੀ ਦਾ ਬਾਬੂ, ਬੀ ਗਵਾਲਾ, ਸੀ ਨਿਰੰਜਨ ਸਿੰਘ ਜਾਂ ਡੀ ਮੀਤ। ਆਨਸਰ ਹੈਗਾ A professor M L Malhotra, Mai, committee ਦੀ ਚੌਂਕੀ ਦਾ ਬਾਬੂ। ਨੈਕਸਟ ਪ੍ਰਸ਼ਨ ਹੈਗਾ ਆ, ਪ੍ਰੋਫੈਸਰ ਐਮ ਐਲ ਮਲਹੋਤਰਾ ਦੇ ਸੁਭਾਅ ਚਰਿੱਤਰ ਦਾ ਗੁਣ ਚੁਣੋ। A professor M L Malhotra, cycle ਸਵਾਰ, ਮਾਈ, ਕਮੇਟੀ ਦੀ ਚੌਂਕੀ ਦਾ ਬਾਬੂ, ਕਾਲਜ ਲੈਕਚਰਰ, ਮੁਸ਼ਕਿਲਾਂ ਤੇ ਮੁਸ਼ੱਕਤ ਭਰਿਆ ਜੀਵਨ ਵਾਲਾ, ਮਿਹਨਤੀ ਪਰੰਤੂ ਨਿਰਾਸ਼, ਅਨੁਭਵੀ, ਚਿੱਟੇ ਵਾਲਾਂ ਵਾਲਾ, ਅੱਧਖੜ, ਵੱਡੇ ਟੱਬਰਦਾਰੀ ਵਾਲਾ, ਗਰੀਬੀ ਦੇ ਅਹਿਸਾਸ ਦਾ ਮਾਰਿਆ, ਅਣਖੀਲਾ, ਹੀਣਤਾ ਭਾਵ ਵਾਲਾ, ਸਵੈ ਪਰਲੋਚ ਕਰਨ ਵਾਲਾ, ਲੋੜਵੰਦਾਂ ਦਾ ਸਹਾਇਕ, ਬੀ ਖੁਦਗਰਜ਼, ਸੀ ਨਿਕੰਮਾ ਜਾਂ ਡੀ ਹੈਂਕੜ ਵਾਲਾ। ਇਹਦਾ ਆਨਸਰ ਹੈਗਾ ਏ, ਠੀਕ ਹੈ। ਨੈਕਸਟ ਹੈਗਾ ਆ ਪ੍ਰਸ਼ਨ ਛੇ, ਮਾਈ ਦੇ ਚਰਿੱਤਰ ਦਾ ਸੁਭਾਅ ਦੱਸੋ। ਮਾਈ ਦੇ ਚਰਿੱਤਰ, ਇਹਦਾ ਉੱਤਰ ਹੈਗਾ ਆ ਬਹੁਤ ਬੁੱਢੀ, ਸੁੱਕੀ ਤੇ ਭੁਗੜੀ ਹੋਈ, ਕਮਜ਼ੋਰ ਨਜ਼ਰ ਵਾਲੀ, ਅੱਤ ਗਰੀਬ, ਬੇਸਹਾਰਾ, ਪਰ ਨਿਰਭਰ, ਗੰਦੇ ਪਾਟੇ ਕੱਪੜਿਆਂ ਵਾਲੀ, ਪੈਰੋਂ ਨੰਗੀ, ਤੰਦੋ ਤੰਦ ਚੁੰਨੀ, ਬਦਬੂਦਾਰ ਪਸੀਨੇ ਨਾਲ ਗੜੁੱਚ, ਹਿੰਮਤੀ, ਮੰਗਣ ਦੀ ਥਾਂ ਭੁੱਖੀ ਰਹਿਣ ਵਾਲੀ। ਨੈਕਸਟ ਕੁਐਸਚਨ ਹੈਗਾ ਆ, ਸਾਈਕਲ 'ਤੇ ਸਵਾਰ ਹੋਣ ਤੋਂ ਪਹਿਲਾਂ ਕਹਾਣੀ ਦੇ ਕਿਹੜੇ ਪਾਤਰ ਨੇ ਪੈਡਲ 'ਤੇ ਪੈਰ ਰੱਖ ਕੇ ਸਾਈਕਲ ਨੂੰ ਲੋੜਵੰਦਾਂ ਦਾ ਸਹਾਇਕ ਪਾਤਰ ਲੋੜਵੰਦਾਂ ਦਾ ਸੌਰੀ ਸਾਈਕਲ 'ਤੇ ਸਵਾਰ ਹੋਣ ਤੋਂ ਪਹਿਲਾਂ ਕਹਾਣੀ ਦੇ ਕਿਹੜੇ ਪਾਤਰ ਨੇ ਪੈਡਲ 'ਤੇ ਪੈਰ ਰੱਖ ਕੇ ਸਾਈਕਲ ਨੂੰ ਕਾਫੀ ਚਿਰ ਤੱਕ ਰੇੜ੍ਹਿਆ? ਉੱਤਰ, professor M L Malhotra. Next question, ਸਾਂਝ ਕਹਾਣੀ ਵਿੱਚ ਮੁਸ਼ਕਲਾਂ ਤੇ ਮੁਸ਼ੱਕਤ ਭਰੇ ਜੀਵਨ ਵਾਲਾ, ਗਰੀਬ ਦੇ ਅਹਿਸਾਸ ਦਾ ਮਾਰਿਆ, ਲੋੜਵੰਦਾਂ ਦਾ ਸਹਾਇਕ ਪਾਤਰ ਕਿਹੜਾ ਹੈ? ਉੱਤਰ, ਪ੍ਰੋਫੈਸਰ ਐਮ ਐਲ ਮਲਹੋਤਰਾ। ਕਈ ਵਾਰੀ ਨਾ ਕੁਐਸਚਨ ਇੱਦਾਂ ਵੀ ਆ ਜਾਂਦਾ ਹੈ ਕਿ ਸਾਂਝ ਕਹਾਣੀ ਦੇ ਵਿੱਚ ਜਿਹੜਾ ਪ੍ਰੋਫੈਸਰ ਉਹਦਾ ਨਾਮ ਕੀ ਆ? ਇਹੀ ਆ ਕੁਐਸਚਨ। ਦੇਖੋ, ਸਾਂਝ ਕਹਾਣੀ ਵਿਚਲੇ ਪ੍ਰੋਫੈਸਰ ਦਾ ਪੂਰਾ ਨਾਂ ਕੀ ਹੈ? ਤਾਂ ਬੱਚਿਆਂ ਨੂੰ ਇਹ ਪਤਾ ਨਹੀਂ ਹੁੰਦਾ, ਬੱਚੇ ਕੀ ਲਿਖ ਦਿੰਦੇ ਨੇ, ਜਿਹੜਾ ਕਹਾਣੀਕਾਰ ਹੈ ਉਹਦਾ ਨਾਮ ਲਿਖ ਦਿੰਦੇ ਨੇ। ਕਹਾਣੀਕਾਰ ਦਾ ਨਾਮ ਨਹੀਂ ਲਿਖਣਾ ਇਸ ਤੁਸੀਂ, ਜੋ ਤੁਹਾਡੀ ਸਟੋਰੀ ਦੇ ਵਿੱਚ ਹੈ ਉਹਦਾ ਨਾਮ ਲਿਖਣਾ ਆ, ਪ੍ਰੋਫੈਸਰ ਐਮ ਐਲ ਮਲਹੋਤਰਾ।
ਨੈਕਸਟ ਕੁਐਸਚਨ ਹੈ, ਨੌਜਵਾਨ ਦੀ ਪਹਿਚਾਣ ਕਿਸ ਤਰ੍ਹਾਂ ਕਰਵਾਈ ਗਈ ਹੈ? ਉੱਤਰ, ਕਹਾਣੀਕਾਰ ਦੁਆਰਾ ਆਪਣੇ ਭਾਵਾਂ ਨਾਲ ਸਾਂਝ ਦਰਸਾ ਕੇ। ਨੈਕਸਟ, ਸਾਂਝ ਕਹਾਣੀ ਦਾ ਮੁੱਖ ਪਾਤਰ ਕੌਣ ਹੈ? Professor M L Malhotra. ਪ੍ਰਸ਼ਨ ਬਾਰ੍ਹਵਾਂ, ਪ੍ਰੋਫੈਸਰ ਸਾਈਕਲ ਚਲਾਉਣ ਦੇ ਆਪਣੇ ਜੀਵਨ ਦੀਆਂ ਮੁਸ਼ਕਲਾਂ ਅਤੇ ਮੁਸ਼ੱਕਤਾਂ ਨਾਲ ਸਮਾਨਤਾ ਮਹਿਸੂਸ ਕਰਦਾ ਹੈ। ਸਹੀ। ਪ੍ਰੋਫੈਸਰ ਨੂੰ ਸਾਈਕਲ ਚਲਾਉਂਦਿਆਂ ਆਪਣੇ ਬਚਪਨ ਵਿੱਚ ਪੜ੍ਹੀ ਕਿਹੜੀ ਕਵਿਤਾ ਦਾ ਚੇਤਾ ਆਇਆ? ਉੱਤਰ, ਸਾਈਕਲ ਉੱਤੇ ਪਹਾੜੀ ਉੱਤੋਂ ਥੱਲੇ ਉਤਰਦਿਆਂ। ਪ੍ਰਸ਼ਨ ਚੌਦਾਂ, ਭਾਰਤ ਸਾਈਕਲ ਦੇ ਯੁੱਗ ਵਿੱਚ ਹੀ ਨਹੀਂ ਪਹੁੰਚਿਆ ਤੇ ਸਾਈਕਲ ਗਰੀਬਾਂ ਦੀ ਸਵਾਰੀ ਹੈ। ਪ੍ਰੋਫੈਸਰ ਦੇ ਮਨ ਵਿੱਚ ਇਹ ਵਿਚਾਰ ਕਿਉਂ ਆਉਂਦੇ ਹਨ? ਉੱਤਰ, ਇੱਕ ਭਾਰਤੀ ਲੀਡਰ ਦਾ ਧਿਆਨ ਯਾਦ ਆਉਣ ਤੇ। ਨੈਕਸਟ ਕੁਐਸਚਨ ਹੈਗਾ, ਸਾਂਝ ਕਹਾਣੀ ਵਿੱਚ ਆਏ ਮੁੱਖ ਪਾਤਰ ਪ੍ਰੋਫੈਸਰ, ਚੀਰੇ ਵਾਲੇ ਸਵਾਰ ਅਤੇ ਬੁੱਢੀ ਮਾਈ ਹਨ। ਸਹੀ ਜਾਂ ਗਲਤ? ਸਹੀ। ਹੁਣ ਹੈਗਾ ਨੈਕਸਟ ਆਪਣੀ ਕਹਾਣੀ ਨੀਲੀ, ਇਹਦੇ ਵਸਤੂਨਿਸ਼ਠ ਪ੍ਰਸ਼ਨ ਦੇਖਦੇ ਹਾਂ। ਪ੍ਰਸ਼ਨ ਇੱਕ, ਨੀਲੀ ਕਹਾਣੀ ਕਿਸ ਦੀ ਰਚਨਾ ਹੈ? A Kulwant Singh Virk, B Sujan Singh, C Kartar Singh Duggal ਜਾਂ ਡੀ ਸੰਤੋਖ ਸਿੰਘ ਧੀਰ। ਉੱਤਰ ਹੈਗਾ ਸੀ ਕਰਤਾਰ ਸਿੰਘ ਦੁੱਗਲ। ਨੈਕਸਟ ਕੁਐਸਚਨ ਹੈਗਾ, ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ ਕਹਾਣੀ ਕਿਹੜੀ ਹੈ? ਏ ਨੀਲੀ, ਬੀ ਮੈਨੂੰ ਜਾਣਨਾ, ਸੀ ਸਾਂਝ ਜਾਂ ਡੀ ਆਪਣਾ ਦੇਸ। ਉੱਤਰ ਹੈਗਾ ਏ ਨੀਲੀ। ਥਰਡ ਹੈਗਾ, ਨੀਲੀ, ਗਵਾਲਾ, ਕਹਾਣੀਕਾਰ, ਕਹਾਣੀਕਾਰ ਦੀ ਤ੍ਰੀਮਤ, ਕਹਾਣੀਕਾਰ ਦੀ ਨਿੱਕੀ ਬੱਚੀ, ਨੀਲੀ ਦੀ ਵੱਛੀ ਕਿਸ ਕਹਾਣੀ ਦੇ ਪਾਤਰ ਹਨ? ਉੱਤਰ ਨੀਲੀ। ਨੀਲੀ ਕਹਾਣੀ ਦਾ ਪਾਤਰ ਦੱਸੋ ਕਿਹੜਾ ਹੈ ਇਹਨਾਂ ਵਿੱਚੋਂ? ਪਾਤਰ ਦੇਖੋ, ਇਹਦਾ ਹੈਗਾ ਏ ਆਨਸਰ, ਨੀਲੀ, ਗਵਾਲਾ, ਕਹਾਣੀਕਾਰ, ਕਹਾਣੀਕਾਰ ਦੀ ਤ੍ਰੀਮਤ, ਕਹਾਣੀਕਾਰ ਦੀ ਨਿੱਕੀ ਬੱਚੀ, ਨੀਲੀ ਦੀ ਵੱਛੀ। ਨੀਲੀ ਦੇ ਚਰਿੱਤਰ ਦੇ ਗੁਣ ਦੱਸੋ। ਏ ਗੋਰੀ ਚਿੱਟੀ, ਮਸਾਲੇਦਾਰ ਦਾਲ ਖਾਣ ਦੀ ਚਾਹਵਾਨ, ਮਮਤਾ ਮਾਰੀ ਤੇ ਦੁਖੀ। ਬੀ ਕਾਲੀ, ਸੀ ਅਸੀਲ ਜਾਂ ਡੀ ਮਾਰਖੰਡ। ਉੱਤਰ ਹੈਗਾ ਇਹਦਾ ਏ ਗੋਰੀ ਚਿੱਟੀ, ਮਸਾਲੇਦਾਰ ਦਾਲ ਖਾਣ ਦੀ ਚਾਹਵਾਨ, ਮਮਤਾ ਮਾਰੀ ਤੇ ਦੁਖੀ। ਪ੍ਰਸ਼ਨ ਛੇ, ਕਹਾਣੀਕਾਰ ਦਾ ਚਰਿੱਤਰ ਕਿਹੋ ਜਿਹਾ ਹੈ? ਏ ਚੰਗਾ ਦੁੱਧ ਪ੍ਰਾਪਤ ਕਰਨ ਦਾ ਚਾਹਵਾਨ, ਕੌਮਾ ਪਤਨੀ ਉੱਤੇ ਮਾਣ ਕਰਨ ਵਾਲਾ, ਬੀ ਰਨ ਮੁਰੀਦ, ਸੀ ਨਿਡਰ ਜਾਂ ਡੀ ਲਾਲਚੀ। ਇਹਦਾ ਆਨਸਰ ਹੈਗਾ ਏ ਚੰਗਾ ਦੁੱਧ ਪ੍ਰਾਪਤ ਕਰਨ ਦਾ ਚਾਹਵਾਨ ਅਤੇ ਪਤਨੀ ਉੱਤੇ ਮਾਣ ਕਰਨ ਵਾਲਾ। ਪ੍ਰਸ਼ਨ ਸੱਤ, ਮੈਂ ਪਾਤਰ ਦੀ ਤ੍ਰੀਮਤ ਦੇ ਚਰਿੱਤਰ ਦੇ ਗੁਣ ਦੱਸੋ। ਏ ਚੰਗਾ ਦੁੱਧ ਪ੍ਰਾਪਤ ਕਰਨ ਦੀ ਚਾਹਵਾਨ ਸਲੈਸ਼ ਆਪਣੀ ਤਸੱਲੀ ਲਈ ਨਿੱਜੀ ਪੜਤਾਲ ਕਰਨ ਵਾਲੀ ਸਲੈਸ਼ ਦਇਆਵਾਨ ਸਲੈਸ਼ ਜ਼ੁਲਮ ਦਾ ਨਾ ਸਹਿਣ ਸਹਿ ਸਕਣ ਵਾਲੀ, ਬੀ ਮਮਤਾ ਮਾਰੀ, ਸੀ ਨਿਡਰ ਜਾਂ ਡੀ ਚਲਾਕ। ਉੱਤਰ ਹੈਗਾ ਏ। ਪ੍ਰਸ਼ਨ ਅੱਠ ਹੈਗਾ ਹੈ, ਗਵਾਲੇ ਦੇ ਚਰਿੱਤਰ ਦਾ ਗੁਣ ਕਿਹੜਾ ਹੈ? ਏ ਵਪਾਰਕ ਰੁਚੀ ਵਾਲਾ, ਲਾਲਚੀ, ਝੂਠਾ, ਨੁਕਸਾਨ ਦਾ ਨਾ ਸਹਿ ਸਕਣ ਵਾਲਾ, ਪਰੇਸ਼ਾਨੀ ਵਿੱਚ ਘਿਰਿਆ ਹੋਇਆ, ਗੁੱਸੇ ਵਿੱਚ ਆ ਜਾਣ ਵਾਲਾ, ਬੇਦਰਦ। ਬੀ ਇਨਸਾਨੀਅਤ ਵਾਲਾ, ਸੀ ਹਮਦਰਦੀ ਭਰਿਆ ਜਾਂ ਡੀ ਨਿਡਰ। ਉੱਤਰ ਹੈਗਾ ਇਹਦਾ ਏ। ਪ੍ਰਸ਼ਨ ਨੰਬਰ ਨੌ, ਨੀਲੀ ਦੀ ਵੱਛੀ ਦੇ ਚਰਿੱਤਰ ਦਾ ਗੁਣ ਚੁਣੋ। ਏ ਮਾਂ ਵਰਗੀ, ਗੋਰੀ ਚਿੱਟੀ ਤੇ ਸੋਹਣੀ, ਮਲੂਕੜੀ, ਲੰਮੀ ਫੁੰਮਣਦਾਰ ਪੂੰਛ ਵਾਲੀ, ਸ਼ਰਮਾਕਲ। ਬੀ ਕਾਲੀ, ਸੀ ਲਾਖੀ ਜਾਂ ਡੀ ਮਾਰਖੰਡ। ਉੱਤਰ ਹੈਗਾ ਏ ਮਾਂ ਵਰਗੀ, ਗੋਰੀ ਚਿੱਟੀ ਤੇ ਸੋਹਣੀ, ਮਲੂਕੜੀ, ਲੰਮੀ ਫੁੰਮਣਦਾਰ ਪੂੰਛ ਵਾਲੀ, ਸ਼ਰਮਾਕਲ।
ਪ੍ਰਸ਼ਨ ਦਸ, ਨੀਲੀ ਕਹਾਣੀ ਵਿੱਚ ਕਿਹੜੇ ਪਾਤਰ ਵਪਾਰਕ ਰੁਚੀ ਵਾਲਾ, ਲਾਲਚੀ, ਝੂਠਾ ਤੇ ਬੇਦਰਦ ਹੈ? ਉੱਤਰ ਹੈਗਾ ਇਹਦਾ ਗਵਾਲਾ। ਪ੍ਰਸ਼ਨ ਗਿਆਰਾਂ, ਨੀਲੀ ਕਹਾਣੀ ਵਿੱਚ ਮੈਂ ਪਾਤਰ ਕੌਣ ਹੈ? ਉੱਤਰ ਕਹਾਣੀਕਾਰ ਜਾਂ ਕਥਾਵਾਚਕ। ਪ੍ਰਸ਼ਨ ਬਾਰਾਂ, ਲੇਖਕ ਦੀ ਤ੍ਰੀਮਤ ਨੇ ਨੀਲੀ ਨੂੰ ਇਸ ਕਰਕੇ ਪਸੰਦ ਕੀਤਾ ਸੀ ਕਿਉਂਕਿ ਏ ਸੋਹਣੀ ਸਿਹਤਮੰਦ ਗਾਂ ਦਾ ਦੁੱਧ ਵਧੀਆ ਹੁੰਦਾ ਹੈ, ਬੀ ਨੀਲੀ ਦੁੱਧ ਬਹੁਤ ਜ਼ਿਆਦਾ ਦਿੰਦੀ ਸੀ। ਸਹੀ ਅੱਗੇ ਟਿੱਕ ਦਾ ਨਿਸ਼ਾਨ ਲਗਾਓ। ਉੱਤਰ ਹੈਗਾ ਏ ਸਹੀ, ਸੋਹਣੀ ਸਿਹਤਮੰਦ ਗਾਂ ਦਾ ਦੁੱਧ ਵਧੀਆ ਹੁੰਦਾ ਹੈ। ਪ੍ਰਸ਼ਨ ਨੈਕਸਟ, ਨੀਲੀ ਦੀ ਵੱਛੀ ਦੀ ਸ਼ਕਲ ਨਿਰੀ ਪੂਰੀ ਨੀਲੀ ਵਰਗੀ ਸੀ। ਉੱਤਰ ਸਹੀ। ਪ੍ਰਸ਼ਨ ਚੌਦਾਂ, ਨੀਲੀ ਦੀ ਵੱਛੀ ਮਰ ਗਈ ਸੀ ਕਿਉਂਕਿ ਏ ਗਵਾਲਾ ਉਸ ਨੂੰ ਚਾਰਾ ਨਹੀਂ ਖਵਾਉਂਦਾ ਸੀ, ਬੀ ਗਵਾਲਾ ਉਸ ਲਈ ਚੂਲੀ ਭਰ ਦੁੱਧ ਵੀ ਨਹੀਂ ਸੀ ਛੱਡਦਾ। ਉੱਤਰ ਹੈਗਾ ਇਹਦਾ ਗਵਾਲਾ ਉਸ ਲਈ ਚੂਲੀ ਭਰ ਦੁੱਧ ਵੀ ਨਹੀਂ ਸੀ ਛੱਡਦਾ। ਪ੍ਰਸ਼ਨ ਪੰਦਰਾਂ, ਨੀਲੀ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਉੱਤਰ ਨੀਲੀ। ਨੈਕਸਟ ਹੈਗਾ ਥਰਡ ਕਹਾਣੀ ਆਪਣਾ ਦੇਸ਼। ਆਪਣਾ ਦੇਸ਼ ਕਹਾਣੀ ਕਿਸ ਦੀ ਲਿਖੀ ਹੋਈ ਹੈ? A principal Sujan Singh, B Santokh Singh Dhir, C Kartar Singh Duggal ਜਾਂ ਡੀ ਕੁਲਵੰਤ ਸਿੰਘ ਵਿਰਕ। ਇਹਦਾ ਆਨਸਰ ਹੈਗਾ ਆ ਬੀ ਸੰਤੋਖ ਸਿੰਘ ਧੀਰ। ਪ੍ਰਸ਼ਨ ਨੰਬਰ ਦੋ, ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਕਹਾਣੀ ਕਿਹੜੀ ਹੈ? ਏ ਨੀਲੀ, ਬੀ ਆਪਣਾ ਦੇਸ, ਸੀ ਘਰ ਖਿਡੌਣਾ ਜਾਂ ਡੀ ਮੈਨੂੰ ਜਾਣਨਾ। ਉੱਤਰ ਬੀ ਆਪਣਾ ਦੇਸ। ਪ੍ਰਸ਼ਨ ਤਿੰਨ, ਨਿਰੰਜਨ ਸਿੰਘ ਦੋਸਤ, ਹੈਰੀ, ਗੈਰੀ, ਮੇਜ਼ਬਾਨ, ਡਰਾਈਵਰ ਕਿਸ ਕਹਾਣੀ ਦੇ ਪਾਤਰ ਹਨ? ਉੱਤਰ ਏ ਆਪਣਾ ਦੇਸ। ਪ੍ਰਸ਼ਨ ਚਾਰ, ਆਪਣਾ ਦੇਸ ਕਹਾਣੀ ਦਾ ਪਾਤਰ ਕਿਹੜਾ ਹੈ? ਨੀਲੀ, ਪ੍ਰੋਫੈਸਰ ਮਲਹੋਤਰਾ, ਮੀਤ, ਨਿਰੰਜਨ ਸਿੰਘ ਦੋਸਤ, ਹੈਰੀ, ਗੈਰੀ, ਮੇਜ਼ਬਾਨ, ਡਰਾਈਵਰ। ਉੱਤਰ ਹੈਗਾ ਨਿਰੰਜਨ ਸਿੰਘ ਦੋਸਤ, ਹੈਰੀ, ਗੈਰੀ, ਮੇਜ਼ਬਾਨ, ਡਰਾਈਵਰ। ਪ੍ਰਸ਼ਨ ਪੰਜ, ਆਪਣਾ ਦੇਸ ਕਹਾਣੀ ਵਿੱਚ ਕਿਹੜਾ ਪਾਤਰ ਸੂਝਵਾਨ, ਬੀ ਏ ਬੀਐਡ ਪਾਸ, ਅਗਾਂਹਵਧੂ ਵਿਚਾਰਧਾਰਾ ਵਾਲਾ, ਹੇਠਲੀ ਮੱਧ ਸ਼੍ਰੇਣੀ ਦੇ ਕਿਸਾਨ ਪਰਿਵਾਰ ਦਾ ਜੰਮਪਲ, ਆਪਣੇ ਦੇਸ਼ ਤੇ ਸੱਭਿਆਚਾਰ ਦਾ ਪ੍ਰੇਮੀ, ਦੋ ਪੁੱਤਰਾਂ ਦਾ ਬਾਪ, ਪੁੱਤਰਾਂ ਦੇ ਆਪਣੇ ਸੱਭਿਆਚਾਰ ਵਿੱਚ ਰੁਚੀ ਨਾ ਲੈਣ ਤੋਂ ਪਰੇਸ਼ਾਨ ਹੈ? ਉੱਤਰ ਨਿਰੰਜਨ ਸਿੰਘ। ਪ੍ਰਸ਼ਨ ਛੇ, ਨਿਰੰਜਨ ਸਿੰਘ ਦੇ ਚਰਿੱਤਰ ਦਾ ਕੋਈ ਇੱਕ ਗੁਣ ਲਿਖੋ। ਉੱਤਰ ਦੇਸ਼ ਪ੍ਰੇਮੀ। ਪ੍ਰਸ਼ਨ ਸੱਤ, ਆਪਣਾ ਦੇਸ ਕਹਾਣੀ ਵਿੱਚ ਕਿਹੜਾ ਪਾਤਰ ਮਹਿਮਾਨ ਨਿਵਾਜ਼, ਸ਼ਰਾਬ ਨਾ ਪੀਣ ਵਾਲਾ, ਵੱਡੇ ਦਿਲ ਵਾਲਾ ਅਤੇ ਰਿਟਾਇਰਡ ਪ੍ਰੋਫੈਸਰ ਹੈ? ਉੱਤਰ ਮੇਜ਼ਬਾਨ। ਪ੍ਰਸ਼ਨ ਅੱਠ, ਆਪਣਾ ਦੇਸ ਕਹਾਣੀ ਦੇ ਕਿਸੇ ਇੱਕ ਪਾਤਰ ਦਾ ਨਾਂ ਲਿਖੋ। ਉੱਤਰ ਨਿਰੰਜਨ ਸਿੰਘ। ਪ੍ਰਸ਼ਨ ਨੌ, ਆਪਣਾ ਦੇਸ ਕਹਾਣੀ ਦੇ ਕਿੰਨੇ ਪਾਤਰ ਕੈਨੇਡਾ ਦੇ ਰਹਿਣ ਵਾਲੇ ਸਨ? ਉੱਤਰ ਤਿੰਨ। ਪ੍ਰਸ਼ਨ ਦਸ, ਆਪਣੇ ਦੇਸ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਉੱਤਰ ਨਿਰੰਜਨ ਸਿੰਘ। ਪ੍ਰਸ਼ਨ ਗਿਆਰਾਂ, ਨਿਰੰਜਨ ਸਿੰਘ ਦੇ ਕਿੰਨੇ ਪੁੱਤਰ ਹਨ? ਉੱਤਰ ਦੋ। ਪ੍ਰਸ਼ਨ ਬਾਰਾਂ, ਨਿਰੰਜਨ ਸਿੰਘ ਦੇ ਮੁੰਡਿਆਂ ਦੇ ਨਾਂ ਹਰਿੰਦਰ ਤੇ ਸੁਰਿੰਦਰ ਸੀ। ਸਹੀ ਜਾਂ ਗਲਤ? ਗਲਤ, ਹਰਿੰਦਰ ਤੇ ਗੁਰਿੰਦਰ ਸੀ। ਇੱਥੇ ਲਿਖਿਆ ਵੀ ਹੋਇਆ ਹੈ ਹਰਿੰਦਰ ਅਤੇ ਗੁਰਿੰਦਰ।
ਨੈਕਸਟ ਹੈਗਾ ਆ ਕੁਐਸਚਨ, ਹਰਿੰਦਰ ਆਪਣੇ ਆਪ ਨੂੰ ਕੈਨੇਡਾ ਵਿੱਚ ਕੀ ਅਖਵਾਉਂਦਾ ਸੀ? ਉੱਤਰ ਹੈਰੀ। ਪ੍ਰਸ਼ਨ ਚੌਦਾਂ, ਗੁਰਿੰਦਰ ਆਪਣੇ ਆਪ ਨੂੰ ਕੈਨੇਡਾ ਵਿੱਚ ਕੀ ਅਖਵਾਉਂਦਾ ਸੀ? ਉੱਤਰ ਗੈਰੀ। ਪ੍ਰਸ਼ਨ ਪੰਦਰਾਂ, ਹਰਿੰਦਰ ਤੇ ਗੁਰਿੰਦਰ ਦੇ ਬਾਪ ਦਾ ਨਾਂ ਕੀ ਸੀ, ਕੀ ਹੈ? ਉੱਤਰ ਨਿਰੰਜਨ ਸਿੰਘ। ਪ੍ਰਸ਼ਨ ਸੋਲਾਂ, ਦੋਵੇਂ ਭਰਾ ਭਾਰਤ ਨੂੰ ਕਿੰਜ ਵੇਖ ਰਹੇ ਸਨ? ਉੱਤਰ ਓਪਰਿਆਂ ਵਾਂਗ। ਪ੍ਰਸ਼ਨ ਸਤਾਰਾਂ, ਨਿਰੰਜਨ ਸਿੰਘ ਆਪਣੇ ਮੁੰਡਿਆਂ ਨੂੰ ਭਾਰਤ ਕਿਉਂ ਲੈ ਕੇ ਆਇਆ ਸੀ? ਏ, ਉਹ ਚਾਹੁੰਦਾ ਸੀ ਕਿ ਉਸਦੇ ਬੱਚੇ ਆਪਣੀ ਮਾਤਰ ਭੂਮੀ ਨਾਲ ਜੁੜਨ। ਬੀ, ਉਹ ਉਹਨਾਂ ਨੂੰ ਭਾਰਤ ਦਰਸ਼ਨ ਕਰਵਾਉਣਾ ਚਾਹੁੰਦਾ ਸੀ। ਸਹੀ ਉੱਤਰ ਅੱਗੇ ਟਿਕ ਦਾ ਨਿਸ਼ਾਨ ਲਗਾਓ। ਉੱਤਰ ਹੈਗਾ ਹੈ ਬੀ ਸਹੀ, ਉਹ ਉਹਨਾਂ ਨੂੰ ਭਾਰਤ ਦਰਸ਼ਨ ਕਰਵਾਉਣਾ ਚਾਹੁੰਦਾ ਸੀ। ਪ੍ਰਸ਼ਨ ਅਠਾਰਾਂ, ਨਿਰੰਜਨ ਸਿੰਘ ਦੇ ਮੁੰਡਿਆਂ ਦੀ ਪੰਜਾਬੀ ਕਿਹੋ ਜਿਹੀ ਸੀ? ਉੱਤਰ ਅੰਗਰੇਜ਼ੀ ਲਹਿਜ਼ੇ ਦੇ ਤੇ ਪ੍ਰਭਾਵ ਵਾਲੀ। ਪ੍ਰਸ਼ਨ ਉੱਨੀ, ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਆਪਣੀ ਸੰਤਾਨ ਬਾਰੇ ਕੀ ਚਿੰਤਾ ਕਰਦੇ ਹਨ? ਉੱਤਰ ਕਿ ਕਿਤੇ ਉਹ ਆਪਣੀ ਬੋਲੀ ਤੇ ਸੱਭਿਆਚਾਰ ਤੋਂ ਦੂਰ ਨਾ ਹੋ ਜਾਣ। ਪ੍ਰਸ਼ਨ ਵੀਹ, ਇਹਨਾਂ ਦਾ ਦੇਸ਼ ਇਹ ਹੈ ਵੀ ਨਹੀਂ, ਇਹਨਾਂ ਦਾ ਦੇਸ਼ ਕੈਨੇਡਾ ਹੈ, ਮੇਜ਼ਬਾਨ ਨੇ ਇਹ ਸ਼ਬਦ ਕਿਉਂ ਕਹੇ? ਉੱਤਰ ਕਿਉਂਕਿ ਉਹ ਮੁੱਢਲੇ ਬਚਪਨ ਤੋਂ ਕੈਨੇਡਾ ਵਿੱਚ ਪਲੇ ਸਨ। ਠੀਕ ਹੈ, ਇਹ ਸੀਗੇ ਤੁਹਾਡੇ ਤਿੰਨੇ ਕਾ ਪਹਿਲੀਆਂ ਤਿੰਨ ਕਹਾਣੀਆਂ ਦੇ ਵਸਤੂਨਿਸ਼ਠ ਪ੍ਰਸ਼ਨ। ਠੀਕ ਹੈ, ਨੈਕਸਟ ਵੀਡੀਓ ਆਊਗੀ ਨੈਕਸਟ ਥ੍ਰੀ ਕਹਾਣੀਆਂ ਤੇ। ਠੀਕ ਹੈ, ਤੁਸੀਂ ਇੱਦਾਂ ਹੀ ਚੈਨਲ ਦੇ ਨਾਲ ਬਣੇ ਰਹਿਣਾ ਤੇ ਸਾਡੇ ਚੈਨਲ ਨੂੰ ਸਪੋਰਟ ਕਰਨਾ। ਠੀਕ ਹੈ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਵੀ ਕਰ ਦੇਣਾ ਵੀਡੀਓ ਨੂੰ ਆਪਣੇ ਕਲਾਸਮੇਟਸ ਦੇ ਨਾਲ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਕੋਈ ਬੱਚਾ ਇਹਦੀ ਪੀਡੀਐਫ ਚਾਹੁੰਦਾ ਹੈ ਤਾਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦਾ ਹੈ, ਤੇ ਸੁਜੈਸ਼ਨਸ ਵੀ ਤੁਸੀਂ ਜ਼ਰੂਰ ਦਿਆ ਕਰੋ, ਤੁਹਾਨੂੰ ਕਿਹੜੀ ਚੀਜ਼ ਦੇ ਉੱਤੇ ਵੀਡੀਓ ਚਾਹੀਦੀ ਹੁੰਦੀ ਹੈ। Okay, thanks for watching, bye bye.